ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਆਏ ਪ੍ਰਭ ਸ਼ਰਨਾਗਤੀ ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਓੰਕਾਰ ਸਤਿਗੁਰੂ ਤੇ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਬਿਨਾਸਨ ਸੋਏ, ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਬਿਨਾਸਨ ਸੋਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਵੈਸਨੋ ਸੋ ਜਿਸ ਉਪਰ ਸੋ ਪ੍ਰਸੰਨ, ਵਿਸ਼ਨ ਕੀ ਮਾਇਆ ਤੇ ਹੋਏ ਭਿੰਨ। ਕਰਮ ਕਰਤ ਹੋਵੈ ਨਿਹਕਰਮ, ਤਿਸ ਵੈਸਨੋ ਕਾ ਨਿਰਮਲ ਧਰਮ। ਕਾਹੂ ਫਲ ਕੀ ਇੱਛਾ ਨਹੀਂ ਬਾਛੈ, ਕੇਵਲ ਭਗਤ ਕੀਰਤਨ ਸੰਗ ਰਾਚੈ। ਮਨ ਤਨ ਅੰਤਰ ਸਿਮਰਨ ਗੋਪਾਲ, ਸਭ ਉਪਰ ਹੋਵਤ ਕਿਰਪਾ ਆਲ। ਆਪ ਦ੍ਰਿੜੈ ਅਵਰੈ ਨਾਮ ਜਪਾਵੈ, ਨਾਨਕ ਉਹ ਬੈਸਨੋ ਪਰਮ ਗਤ ਪਾਵੈ। ਆਪ ਦ੍ਰਿੜੈ ਅਵਰੈ ਨਾਮ ਜਪਾਵੈ, ਨਾਨਕ ਉਹ ਬੈਸਨੋ ਪਰਮ ਗਤ ਪਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਖਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿਖੇ ਹਾਜ਼ਰੀਆਂ ਲਵਾ ਰਹੇ ਹੋ ਆਪ ਜੀ। ਲੜੀਵਾਰ ਗੁਰਬਾਣੀ ਦੀ ਵਿਚਾਰ ਸਰਵਣ ਕਰ ਰਹੇ ਹੋ। ਅੱਜ ਦਾ ਸ਼ਬਦ ਸ੍ਰੀ ਸੁਖਮਨੀਸਾਹਿਬ ਜੀ ਦੀ ਨੌਵੀਂ ਅਸ਼ਟਪਦੀ ਦਾ ਦੂਸਰਾ ਪਦਾ ਆਪ ਜੀ ਨੇ ਸਰਵਣ ਕੀਤਾ। ਤਾਂ ਧੰਨ ਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਵੈਸ਼ਨੋ ਦੇ ਲੱਛਣ ਪੁੱਛੇ ਹਨ ਕਿ ਮਹਾਰਾਜ ਵੈਸ਼ਨੋ ਕਿਸ ਨੂੰ ਕਹਿੰਦੇ ਆ, ਵੈਸ਼ਨੋ ਕਿਹੋ ਜਿਹਾ ਹੋਣਾ ਚਾਹੀਦਾ।
ਤਾਂ ਪਾਤਸ਼ਾਹ ਜੀ ਕਹਿੰਦੇ ਆਓ ਦੱਸ ਦਿੰਨੇ ਆ ਵੈਸ਼ਨੋ ਕੀ ਹੈ। ਵੈਸ਼ਨੋ ਸੋ ਜਿਸ ਉੱਪਰ ਸੋ ਪ੍ਰਸੰਨ, ਉਹ ਵੈਸ਼ਨੋ ਹੈ ਜਿਨ੍ਹਾਂ ਤੇ ਪਰਮੇਸ਼ਰ ਜਿਹੜਾ ਹੈ ਤਰੁੱਠ ਜਾਂਦਾ ਹੈ, ਖੁਸ਼ ਹੋ ਜਾਂਦਾ ਹੈ। ਔਰ ਵਿਸ਼ਨ ਕੀ ਮਾਇਆ ਤੇ ਹੋਏ ਭਿੰਨ, ਪਰਮੇਸ਼ਰ ਦੀ ਮਾਇਆ ਵਿੱਚ ਖਚਤ ਨਹੀਂ ਹੁੰਦਾ, ਕੇਵਲ ਪਰਮੇਸ਼ਰ ਨਾਲ ਜੁੜਦਾ ਹੈ। ਔਰ ਕਰਮ ਕਰਤ ਹੋਵੇ ਨਿਹਕਰਮ, ਕਰਮ ਕਰਦਾ ਹੋਇਆ ਨਿਸ਼ਕਾਮ ਭਾਵਨਾ ਰੱਖਦਾ ਹੈ। ਕਰਮ ਕਰਦਾ ਹੋਇਆ ਨਿਹਕਰਮ ਭਾਵ ਕਰਮ ਕਰਕੇ ਵੀ ਇੱਛਾ ਨਹੀਂ ਰੱਖਦਾ ਫਲ ਦੀ, ਔਰ ਇਹ ਵੀ ਨਹੀਂ ਕਹਿੰਦਾ ਕਿ ਮੈਂ ਕਰਦਾ ਹਾਂ, ਕਰੇ ਕਰਾਵੇ ਆਪੇ ਆਪ। ਤਿਸ ਵੈਸ਼ਨੋ ਕਾ ਨਿਰਮਲ ਧਰਮ, ਉਹ ਜਿਹੜਾ ਮਨੁੱਖ ਹੈ ਵੈਸ਼ਨੋ ਹੈ, ਉਸ ਦਾ ਧਰਮ ਜਿਹੜਾ ਹੈ ਉਹ ਪਵਿੱਤਰ ਹੈ, ਉਹ ਸਹੀ ਰਸਤੇ ਤੇ ਚੱਲ ਰਿਹਾ ਹੈ। ਕੌਣ? ਜਿਹੜਾ ਕਾਹੂ ਫਲ ਕੀ ਇੱਛਾ ਨਹੀਂ ਬਾਛੈ, ਜਿਹੜਾ ਕਿ ਪਰਮੇਸ਼ਰ ਦੀ ਭਗਤੀ ਕਰਦਾ ਹੋਇਆ ਕਿਸੇ ਫਲ ਦੀ ਇੱਛਾ ਨਹੀਂ ਰੱਖਦਾ। ਕੇਵਲ ਭਗਤ ਕੀਰਤਨ ਸੰਗ ਰਾਚੈ, ਕੇਵਲ ਤੇ ਕੇਵਲ ਪਰਮੇਸ਼ਰ ਦੀ ਭਗਤੀ ਵਿੱਚ ਮਸਤ ਰਹਿੰਦਾ। ਮਨ ਤਨ ਅੰਤਰ ਸਿਮਰਨ ਗੋਪਾਲ, ਮਨ ਵਿੱਚ ਤਨ ਵਿੱਚ ਕੇਵਲ ਤੇ ਕੇਵਲ ਪਰਮੇਸ਼ਰ ਦਾ ਸਿਮਰਨ ਚੱਲਦਾ ਹੈ, ਉਸ ਮਾਲਕ ਨੂੰ ਯਾਦ ਰੱਖਦਾ ਹੈ। ਸਭ ਉੱਪਰ ਹੋਵਤ ਕਿਰਪਾਲ, ਔਰ ਸਭ ਦੇ ਉੱਪਰ ਦਇਆ ਦ੍ਰਿਸ਼ਟੀ ਕਰਦਾ ਹੈ। ਸਭ ਦੇ ਉੱਪਰ ਉਹ ਦਇਆ ਦ੍ਰਿਸ਼ਟੀ ਰੱਖਦਾ ਹੈ, ਭਾਵ ਕਿਰਪਾਲ ਹੋਣ ਦਾ ਭਾਵ ਹੈ ਦਇਆ ਕਰਨੀ। ਆਪ ਦ੍ਰਿੜੈ ਅਵਰੈ ਨਾਮ ਜਪਾਵੈ, ਜੋ ਆਪ ਵੀ ਪਰਮੇਸ਼ਰ ਦਾ ਨਾਮ ਜਪਦਾ ਹੈ ਤੇ ਹੋਰਨਾਂ ਨੂੰ ਵੀ ਜਪਾਉਂਦਾ ਹੈ। ਨਾਨਕ ਉਹ ਵੈਸ਼ਨੋ ਪਰਮਗਤ ਪਾਵੈ, ਇਹੋ ਜਿਹਾ ਪਰਮੇਸ਼ਰ ਦਾ ਪਿਆਰਾ ਵੈਸ਼ਨੋ ਪਰਮ ਗਤੀ ਨੂੰ, ਪਰਮੇਸ਼ਰ ਦੀ ਪ੍ਰਾਪਤੀ ਨੂੰ ਪ੍ਰਾਪਤ ਕਰਦਾ ਹੈ। ਇਹ ਸੀ ਵੈਸ਼ਨੋ ਸ਼ਬਦ ਦੇ ਅਰਥ ਜੋ ਪੰਜਵੇਂ ਪਾਤਸ਼ਾਹ ਜੀ ਨੇ ਨੌਵੀਂ ਅਸ਼ਟਪਦੀ ਦੇ ਦੂਸਰੇ ਪਦੇ ਵਿੱਚ ਬਖਸ਼ਿਸ਼ ਕੀਤੇ। ਬਸ ਕੇਵਲ ਤੇ ਕੇਵਲ ਆਪਣੇ ਆਪ ਨੂੰ ਪਰਮੇਸ਼ਰ ਦੀ ਨਜ਼ਰਾਂ ਵਿੱਚ ਪ੍ਰਵਾਨ ਕਰਨਾ ਚਾਹੁੰਦਾ ਹੈ। ਜਿਸ ਤਰ੍ਹਾਂ ਇੱਕ ਪੁਰਾਣੀ ਗੱਲ ਹੈ, ਕਹਿੰਦੇ ਰੋਜ਼ਾਨਾ ਪਰਮੇਸ਼ਰ ਦੇ ਕੋਲ ਇੱਕ ਮੁਸਲਮਾਨ ਫਕੀਰ ਜਾਂਦਾ ਹੈ, ਉਹਦੀ ਗੱਲਬਾਤ ਹੁੰਦੀ ਆ ਪਰਦੇ ਦੇ ਉਹਲੇ।
ਔਰ ਜਿੱਥੋਂ ਲੰਘ ਕੇ ਜਾਂਦਾ ਹੈ, ਰਸਤੇ ਵਿੱਚ ਇੱਕ ਫਕੀਰ ਬੈਠਾ ਹੈ। ਉਹ ਫਕੀਰ ਉਸ ਨੂੰ ਕਹਿਣ ਲੱਗਿਆ, ਕਹਿੰਦਾ ਭਾਈ ਸਾਹਿਬ, ਤੁਸੀਂ ਰੋਜ਼ ਅੱਲਾ ਕੋਲੇ, ਖੁਦਾ ਕੋਲੇ ਜਾਂਦੇ ਹੋ, ਆਪਣੇ ਪ੍ਰਸ਼ਨਾਂ ਦੇ ਹੱਲ ਕਰਕੇ ਆਉਂਦੇ ਹੋ, ਮੇਰਾ ਵੀ ਇੱਕ ਪ੍ਰਸ਼ਨ ਪੁੱਛਿਆ ਹੋ। ਤਾਂ ਗੁਰੂ ਪਿਆਰਿਓ, ਉਹ ਕਹਿਣ ਲੱਗਿਆ, ਦੱਸ ਤੇਰਾ ਕੀ ਪ੍ਰਸ਼ਨ ਹੈ? ਕਹਿੰਦੇ ਪਰਮੇਸ਼ਰ ਨੂੰ ਇਹ ਪੁੱਛ ਕੇ ਆਓ ਕਿ ਮੇਰੀ ਕਦੋਂ ਕੁ ਮੁਕਤੀ ਹੋਣੀ ਆ। ਜਿਸ ਵੇਲੇ ਗੁਰੂ ਪਿਆਰਿਓ ਉਹ ਪਰਮੇਸ਼ਰ ਦਾ ਭਗਤ ਪਰਮੇਸ਼ਰ ਦੇ ਕੋਲ ਗਿਆ, ਉਹਦੇ ਨਾਲ ਉਹਦੀ ਗੱਲਬਾਤ ਸ਼ੁਰੂ ਹੋਈ, ਧਿਆਨ ਦੇ ਵਿੱਚ ਗਿਆ, ਸਿਮਰਨ ਵਿੱਚ ਗਿਆ। ਉਹਨੇ ਪੁੱਛਿਆ, ਮੈਂ ਤੁਹਾਡਾ ਇੱਕ ਫਕੀਰ ਰਸਤੇ 'ਚ ਬੈਠਾ, ਉਹ ਮੈਨੂੰ ਪੁੱਛਦਾ ਸੀਗਾ ਕਿ ਉਹਦੀ ਮੁਕਤੀ ਕਦੋਂ ਹੋਣੀ ਆ, ਮਾਰੇ ਉਹਦੇ ਬਾਰੇ ਵੀ ਦੱਸੋ ਕੁਛ। ਪਰਮੇਸ਼ਰ ਕਹਿਣ ਲੱਗੇ ਵੀ ਉੱਥੋਂ ਇੱਕ ਰੇਤੇ ਦੀ ਮੁੱਠੀ ਭਰ ਕੇ ਉਹਨੂੰ ਫੜਾ ਦੀ, ਤੇ ਫਿਰ ਮਹਾਰਾਜ ਉਹਨੂੰ ਕਹਿ ਦੀ ਵੀ ਰੇਤੇ ਦੇ ਕਿਣਕੇ ਗਿਣ ਲਾ, ਜਿੰਨੇ ਰੇਤੇ ਦੇ ਰਵੇ ਹੈ, ਜਿੰਨੇ ਕਣ ਹਨ, ਇੰਨੇ ਜਨਮ ਲੈ ਕੇ ਤੇਰੀ ਮੁਕਤੀ ਹੋਣੀ ਆ। ਤਾਂ ਗੁਰੂ ਪਿਆਰੇ ਉਸਨੇ ਮੁੜਦੇ ਹੋਇਆ ਉਸੇ ਤਰ੍ਹਾਂ ਹੀ ਕੀਤਾ। ਜਦ ਫਕੀਰ ਨੇ ਪੁੱਛਿਆ ਕਿ ਹਾਂਜੀ, ਮੇਰੇ ਸਵਾਲ ਦਾ ਵੀ ਹੱਲ ਕੀਤਾ ਕਿ ਨਹੀਂ, ਉਹਨੇ ਉੱਥੋਂ ਮੁੱਠੀ ਰੇਤੇ ਦੀ ਭਰ ਕੇ ਉਹਨੂੰ ਫੜਾ ਦਿੱਤੀ। ਕਹਿੰਦੇ ਇਹ ਕੀ ਹੈ? ਕਹਿੰਦੇ ਇਹੋ ਹੀ ਜਵਾਬ ਮਿਲਿਆ ਤੇਰੇ ਲਈ। ਕੀ ਮਤਲਬ ਹੈ? ਕਹਿਣ ਲੱਗੇ ਉਹ ਕਹਿੰਦੇ ਆ ਕਿ ਜਿੰਨੇ ਇਸ ਰੇਤੇ ਦੇ ਕਣ ਹਨ, ਰਵੇ ਹਨ, ਇੰਨੇ ਜਨਮ ਲੈ ਕੇ ਫਿਰ ਤੇਰਾ ਉਧਾਰ ਹੋਣਾ ਹੈ। ਕਹਿੰਦੇ ਉਸਨੇ ਉਹ ਰੇਤੇ ਵਾਲੀ ਮੁੱਠੀ ਤਾਂ ਚਲਾ ਕੇ ਮਾਰੀ ਔਰ ਨੱਚਣ ਲੱਗ ਪਿਆ। ਤੇ ਗੁਰੂ ਪਿਆਰਿਓ, ਇਹ ਮੂਸਾ ਫਕੀਰ ਸੀਗਾ। ਮੂਸਾ ਕਹਿਣ ਲੱਗਿਆ, ਯਾਰ ਤੈਨੂੰ ਦੁੱਖ ਨਹੀਂ ਹੋਇਆ ਵੀ ਇੰਨੇ ਜਨਮ ਕਦੋਂ ਮੁੱਕਣਗੇ ਤੇ ਕਦੋਂ ਮੇਰਾ ਉਧਾਰ ਹੋਵੇਗਾ? ਕਹਿਣ ਲੱਗਿਆ, ਜਨਮ ਆਪੇ ਮੁੱਕਦੇ ਰਹਿਣਗੇ, ਘੱਟੋ ਘੱਟ ਮੈਂ ਉਹਨਾਂ ਦੀ ਨਿਗਾਹ ਵਿੱਚ ਤਾਂ ਹੈਗਾ ਨਾ, ਜਦੋਂ ਮਰਜ਼ੀ ਉਧਾਰ ਕਰ ਦੇਣ, ਹੁਣ ਮੈਨੂੰ ਕੋਈ ਫਿਕਰ ਨਹੀਂ। ਤੋ ਐਸੇ ਰੱਬ ਦੇ ਪਿਆਰੇ ਜਿਹੜੇ ਕੇਵਲ ਪਰਮੇਸ਼ਰ ਦੀ ਪ੍ਰਾਪਤੀ ਲਈ ਕੁਛ ਵੀ ਨਹੀਂ ਕਰਦੇ, ਪਰਮੇਸ਼ਰ ਦੀ ਭਗਤੀ ਕਰਦੇ ਆ, ਉਹਦੇ ਨਾਲ ਜੁੜੇ ਰਹਿੰਦੇ ਨੇ। ਨਾਨਕ ਉਹ ਵੈਸ਼ਨੋ ਪਰਮਗਤ ਪਾਵੈ, ਐਸੇ ਰੱਬ ਦੇ ਪਿਆਰੇ ਪਰਮਗਤੀ ਨੂੰ ਪ੍ਰਾਪਤ ਹੁੰਦੇ ਹਨ। ਇਹ ਸੀ ਗੁਰੂ ਪਿਆਰਿਓ ਨੌਵੀਂ ਅਸ਼ਟਪਦੀ ਦੇ ਦੂਸਰੇ ਪਦੇ ਦੀ ਵਿਚਾਰ। ਅੱਗੇ ਤੀਸਰਾ ਪਦਾ ਚੱਲਦਾ ਹੈ। ਪਾਤਸ਼ਾਹ ਜੀ ਕੀ ਬਖਸ਼ਿਸ਼ ਕਰਦੇ ਹਨ? ਸਿੱਖ ਨੇ ਪੁੱਛਿਆ, ਮਹਾਰਾਜ ਭਗਉਤੀ ਜਿਹੜੀ ਭਗਉਤੀ ਹੈ ਉਹ ਕਿਸ ਨੂੰ ਕਹਿੰਦੇ ਹਨ? ਭਗਉਤੀ ਦਾ ਕੀ ਮਤਲਬ ਹੈ, ਇਹਦੇ ਬਾਰੇ ਵੀ ਦੱਸਣਾ ਕਰੋ।
ਤਾਂ ਗੁਰੂ ਪਾਤਸ਼ਾਹ ਜੀ ਅਗਲੇ ਪਦੇ ਵਿੱਚ ਕੀ ਬਖਸ਼ਿਸ਼ ਕਰਦੇ, ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਇੱਥੇ ਰੋਕਣ ਦੀ ਆਗਿਆ ਬਖਸ਼ੋ। ਬੋਲਦਿਆਂ ਅਨੇਕਾਂ ਅੱਖਰ ਬਾਅਦ ਕਾਟ ਹੋ ਜਾਂਦੇ, ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ।